ਮਾਰ ਲਓ ਤੇ ਮੁੜ ਕੇ ਉੱਠਿਓ ਨਾ। ਪਾਣੀ ਤੁਹਾਨੂੰ ਇੱਥੇ ਮਿਲ ਜਾਂਦਾ, ਮੈਂ ਮੰਗਾ ਦਿੰਦਾ। ਆ ਮੇਰੀ ਬੇਨਤੀ ਆ ਮਾਰਕੀਟ ਕਮੇਟੀ। ਕੋਈ ਵੀ ਵੀਰ ਫਿਲਹਾਲ ਸਟੇਜ ਤੇ ਨਾ ਆਵੇ। ਸਾਡੇ ਵਿੱਚ ਕੁਲਵੰਤ ਸਿੰਘ ਕਲਸੀ ਜੀ ਪੱਟੀ ਤੋਂ ਬੀਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਪਹੁੰਚੇ ਨੇ, ਉਹਨਾਂ ਦਾ ਵੀ ਇੱਥੇ ਆਉਣ ਤੇ ਜੀ ਆਇਆਂ, ਧੰਨਵਾਦ। ਕੁਲਦੀਪ ਸਿੰਘ ਜੀ ਫੇਲੋਕੇ ਦਫ਼ਤਰ ਇੰਚਾਰਜ।
ਹੋਇਆ, ਬਹੁਤ ਵੱਡੀ ਉੱਥੇ ਕਾਮਯਾਬੀ ਮਿਲ ਰਹੀ। ਹੋਰ ਵੀ ਜਿਹੜੇ ਸਿਸਟਮ ਆ, ਉਹ ਹੌਲੀ ਹੌਲੀ, ਜਿਸ ਤਰ੍ਹਾਂ ਤਹਿਸੀਲਦਾਰ ਪਿੱਛੇ ਜੇ ਹੜਤਾਲ ਤੇ ਬਹਿ ਗਏ ਤੇ ਉਹਨਾਂ ਨੇ ਕਿੱਦਾਂ ਸਖਤ ਐਕਸ਼ਨ ਲਿਆ। ਸੋ ਕਹਿਣ ਤੋਂ ਭਾਵ ਆ, ਸਾਰਾ ਕੁਝ ਸਾਲ ਦੇ ਛੇ ਮਹੀਨਿਆਂ ਦੇ ਵਿੱਚ ਵਿੱਚ ਵੇਖੋਗੇ ਤੁਸੀਂ, ਬਹੁਤ ਵੱਡੇ ਜਿਹੜੇ ਹਰ ਥਾਂ ਤੇ ਬਦਲਾਅ ਆਉਣਗੇ। ਸੋ ਉਮੀਦ ਨਾ ਛੱਡਿਓ, ਬਾਬਾ ਮਿਹਰ ਕਰੇ, ਸਾਰੇ ਜਾਣੇ ਆਪਾਂ ਫੇਰ ਹੱਡ ਜੀ ਤੋੜ ਵੀ ਮਿਹਨਤ ਕਰੀਏ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਜਿਹੜੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਔਰ ਸਾਡੇ ਵੀਰ ਜਿੱਤਣ ਔਰ ਇਸੇ ਤਰ੍ਹਾਂ ਜਿਹੜਾ ਪੰਜਾਬ ਨੂੰ ਜਿਹੜਾ ਬੁਲੰਦੀਆਂ ਦੀਆਂ ਲੈ ਕੇ ਜਾਣ। ਸੋ।
ਬਹੁਤ ਬਹੁਤ ਵਧਾਈਆਂ।
ਬੋਲੇ ਸੋ ਨਿਹਾਲ।
ਸੰਧੂ ਸਾਹਿਬ ਦੇਖੋ ਇੱਧਰ। ਸੰਧੂ ਸਾਹਿਬ ਕਰੀਏ ਤਾਂ ਦੇਖੋ ਕਰੀ ਫੋਟੋ ਪੂਰੀ ਆ ਫੁੱਲ ਫੁੱਲ ਤੇ ਫੁੱਲ।
ਲਓ ਫੁੱਲ ਦਿਓ ਵੀ। ਸਾਂਝੇ ਜਿਹੇ।
ਹਾਂਜੀ ਹਾਂਜੀ।
ਭਾਜੀ, ਮਾੜਾ ਤੁਹਾਡਾ ਕੈਮਰਾ ਗਾੜੀ।
ਨੌਸ਼ਹਿਰਾ ਪੰਨੂਆਂ ਮਾਰਕੀਟ ਕਮੇਟੀ ਦੇ ਜਿਹੜੇ ਚੇਅਰਮੈਨ ਨਿਯੁਕਤ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਅਕਾਲ ਪੁਰਖ ਦਾ ਉਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਦਾ ਓਟ ਆਸਰਾ ਲੈ ਕੇ ਤੇ ਅਸੀਂ ਇਸ ਜਿਹੜੀ ਰਸਮ ਸੀ ਉਹਨੂੰ ਕਿਤੇ ਸ਼ੁਰੂ ਕੀਤਾ ਅਤੇ ਬਹੁਤ ਕਿਰਪਾ ਹੋਈ ਮਹਾਰਾਜ ਦੀ। ਅਤੇ ਉਸ ਤੋਂ ਬਾਅਦ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਆ ਅਰਵਿੰਦ ਕੇਜਰੀਵਾਲ ਜੀ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਆਪਣੇ ਪੰਜਾਬ ਦੇ ਸਾਡੇ ਸੰਗਠਨ ਦੇ ਜਿਹੜੇ ਮੈਂਬਰ ਨੇ ਅਮਨ ਅਰੋੜਾ ਜੀ ਅਤੇ ਨਾਲ ਉਹਨਾਂ ਸਾਹਿਬ ਸਾਡੇ ਜਿਹੜੇ ਪ੍ਰਭਾਰੀ ਨੇ ਆਪਣੇ ਅਮਨ ਕਲਸੀ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਕਿਉਂਕਿ ਆਪਣੇ ਜਿੰਨੀ ਵੀ ਸਾਡੀ ਹਾਈ ਕਮਾਂਡ ਆ ਉਹਨਾਂ ਨਾਲ ਚੋਣ ਕਰਨੀ ਹੁੰਦੀ ਆ। ਅਤੇ ਉਸ ਤੋਂ ਜ਼ਿਆਦਾ ਮੈਂ ਧੰਨਵਾਦ ਕਰਦਾ ਵਾਂ ਸਾਡੇ ਕੈਬਨਿਟ ਮੰਤਰੀ ਐਮ ਐਲ ਏ ਮਨਜਿੰਦਰ ਸਿੰਘ ਲਾਲ ਅਤੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ, ਅਤੇ ਜਿਨ੍ਹਾਂ ਨੇ ਮੇਰਾ ਇਸ ਮਾਰਕੀਟ ਕਮੇਟੀ ਦੀ ਨਾਂ ਰੱਖਿਆ। ਅਤੇ ਜਿਵੇਂ ਲਾਲਜੀਤ ਭੁੱਲਰ ਜੀ ਨੇ ਉੱਥੇ ਬੋਲਦਿਆਂ ਦੱਸਿਆ ਕਿ ਇੱਕ ਇਹੋ ਜਿਹੀ ਇਹ ਪਹਿਲੀ ਮਾਰਕੀਟ ਕਮੇਟੀ ਦੀ ਜਿਹੜੀ ਚੇਅਰਮੈਨ ਹੈ ਜਿਹਦੇ ਵਿੱਚ ਹੋਰ ਕੋਈ ਨਾਂ ਨਹੀਂ ਪੇਸ਼, ਇੱਕੋ ਹੀ ਨਾਂ ਰੱਖਿਆ ਅਤੇ ਜਿਹਦੇ 'ਤੇ ਸਾਰਿਆਂ ਦੀ ਸਹਿਮਤੀ ਬਣੀ। ਇਸ ਕਰਕੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਔਰ ਸਾਡੇ ਜਿੰਨੇ ਵੀ ਇੱਥੇ ਅੱਜ ਆਏ ਆ, ਸਰਪੰਚ ਸਾਹਿਬਾਨ ਆਏ ਆ, ਸਾਡੇ ਆੜ੍ਹਤੀ ਸਾਹਿਬਾਨ ਆਏ ਆ ਔਰ ਸਾਡੇ ਪੱਤਰਕਾਰ ਵੀਰ ਜਿੰਨੇ ਆਏ ਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕਿਸ ਤਰ੍ਹਾਂ ਦੀ ਸੇਵਾ ਨਿਭਾਓਗੇ ਤੁਸੀਂ ਹੁਣ?
ਸੇਵਾ ਇੱਥੇ ਜਿਹੜੀਆਂ ਮੁਸ਼ਕਲਾਂ ਉਹ ਨਾ ਵੇਖਾਂਗੇ ਬਹਿ ਕੇ ਵੀ ਕੀ ਆ, ਕਿਸਾਨਾਂ ਨੂੰ ਕੀ ਮੁਸ਼ਕਲਾਂ ਨੇ, ਆੜ੍ਹਤੀਆਂ ਨੂੰ ਕੀ ਮੁਸ਼ਕਲਾਂ ਨੇ ਅਤੇ ਮੰਡੀ ਦੀ ਜਿਹੜਾ ਸਾਫ਼ ਸਫਾਈ ਦਾ ਪ੍ਰਬੰਧ ਉਹ ਕਿਹੋ ਜਿਹਾ ਵਾ, ਅਤੇ ਉਹ ਵੇਖ ਕੇ ਸਾਰਿਆਂ ਨੂੰ ਹੱਲ ਕੀਤਾ ਜਾਊਗਾ।
ਐਮਐਲਏ ਸਾਹਿਬ, ਆਪਾਂ ਲੀਡ, ਮੰਤਰੀ ਸਾਹਿਬ, ਆਪਾਂ ਲੀਡ ਲੀਡ ਮੰਤਰੀ ਸਾਹਿਬ, ਅੱਜ ਨੌਸ਼ਹਿਰਾ ਪੰਨੂਆਂ ਮਾਰਕੀਟ ਕਮੇਟੀ ਦੇ ਚੇਅਰਮੈਨ ਨਿਯੁਕਤ ਕੀਤਾ ਗਿਆ ਵਾ, ਹੋਰ ਵੀ ਨਿਯੁਕਤ ਹੋ ਰਹੇ ਨੇ।
ਮੰਤਰੀ ਸਾਹਿਬ।
ਸਰ, ਕੀ ਕਹਿਣਾ ਚਾਹੋਗੇ ਜਿਹੜੀਆਂ ਅੱਜ ਲੋਕਾਂ ਨੂੰ ਤੁਸੀਂ ਆਪਣਾ ਆਮ ਬੰਦਿਆਂ ਨੂੰ ਦੇ ਰਹੇ ਜੋ ਚੇਅਰਮੈਨੀਆਂ, ਉਹਦੇ ਬਾਰੇ?
ਅੱਜ ਸਾਡੇ ਵੱਡੇ ਵੀਰ ਸਰਦਾਰ ਹਰਜੀਤ ਸਿੰਘ ਸੰਧੂ ਸਾਹਿਬ, ਜਿਹੜੇ ਪਾਰਟੀ ਨਾਲ ਲੰਮਾ ਸਮਾਂ ਜਿਨ੍ਹਾਂ ਨੇ ਮਿਹਨਤ ਕੀਤੀ ਤੇ ਬੜਾ ਇਹਨਾਂ ਨੇ ਸਬਰ ਰੱਖਿਆ, ਨਹੀਂ ਤੇ ਸਰਕਾਰ ਬਣਦੇ ਨਾ ਸਾਰੇ ਬੰਦੇ ਜਿਨ੍ਹਾਂ ਨੇ ਮਿਹਨਤ ਕੀਤੀ ਹੋਵੇ ਉਹ ਕਹਿਣ ਲੱਗ ਪੈਂਦੇ ਆ ਵੀ ਸਾਨੂੰ ਕਿਤੇ ਨਾ ਕਿਤੇ ਐਡਜਸਟ ਕਰੋ, ਸਾਨੂੰ ਕਿਤੇ ਨਾ ਕਿਤੇ ਪੰਜਾਬ 'ਚ ਜਾਂ ਜ਼ਿਲ੍ਹੇ 'ਚ ਕਿਤੇ ਵੀ ਸਾਨੂੰ ਐਡਜਸਟ ਕਰੋ। ਇਹ ਹਰਜੀਤ ਸਿੰਘ ਸੰਧੂ ਸਬਰ ਰੱਖ ਕੇ ਬੈਠੇ ਰਹੇ। ਮਨਜਿੰਦਰ ਸਿੰਘ ਲਾਲਪੁਰਾ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਪਹਿਲੇ ਬੰਦੇ ਨੇ ਜਿਨ੍ਹਾਂ ਨੇ ਆਪਦੀ ਛੱਤ 'ਤੇ ਆਮ ਆਦਮੀ ਪਾਰਟੀ ਦਾ ਝੰਡਾ ਲਾਇਆ ਤੇ ਪਾਰਟੀ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਇਆ। ਤੇ ਉਹਦੇ ਬਾਅਦ ਸਰਦਾਰ ਹਰਜੀਤ ਸਿੰਘ ਸੰਧੂ ਹੋਣੀ, ਜਿਨ੍ਹਾਂ ਨੇ ਸਰਦਾਰ ਮਨਜਿੰਦਰ ਸਿੰਘ ਲਾਲਪੁਰੇ ਦੇ ਨਾਲ ਹੀ ਉਦੋਂ ਹੀ ਨਾਲ ਹੀ ਪਾਰਟੀ ਦਾ ਕੰਮ ਕਰਨਾ ਸ਼ੁਰੂ ਕਰਤਾ। ਤੇ ਉਹਨਾਂ ਸਮਿਆਂ 'ਚ ਅਕਾਲੀ ਦਲ ਨੇ ਇਹੋ ਜਿਹੀ ਦਹਿਸ਼ਤ ਪਾਈ ਸੀ ਵੀ ਐਂ ਡਰ ਲੱਗਦਾ ਸੀ ਵੀ ਜਿਵੇਂ ਅੱਤਵਾਦ ਦੇ ਦੌਰ ਤੋਂ ਲੋਕਾਂ ਨੂੰ ਡਰ ਲੱਗਦਾ ਨਾ, ਵੇਲੇ ਨਾਲ ਬੱਤੀਆਂ ਬੰਦ ਕਰਕੇ ਘਰੇ ਵੜ ਜਾਂਦੇ। ਤੇ ਅਕਾਲੀ ਦਲ ਨੇ ਜਦੋਂ ਦੁਬਾਰਾ ਸਰਕਾਰ ਰਿਪੀਟ ਹੋਈ ਆ, ਲੋਕਾਂ 'ਚ ਪਰਚਿਆਂ ਦਾ ਦਹਿਸ਼ਤ ਦਾ ਮਾਹੌਲ ਬਣਾਇਆ। ਉਦੋਂ ਇਹ ਬੰਦੇ ਪਾਰਟੀ ਲਈ ਮਿਹਨਤ ਕਰਦੇ ਰਹੇ ਆ। ਤੇ ਵੇਖੋ, ਜਿਹੜਾ ਬੰਦਾ ਮਿਹਨਤ ਕਰੇ ਉਹਦੀ ਮਿਹਨਤ ਦਾ ਮੁੱਲ ਪਾਰਟੀ ਵੀ ਪਾਉਂਦੀ ਆ। ਸ਼੍ਰੀ ਅਰਵਿੰਦ ਕੇਜਰੀਵਾਲ ਸਾਡੇ ਨੈਸ਼ਨਲ ਕਨਵੀਨਰ, ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮੁੱਖ ਮੰਤਰੀ ਪੰਜਾਬ, ਤੇ ਜਿੰਨਾ ਵੀ ਸਾਡਾ ਪਾਰਟੀ ਦਾ ਸੰਗਠਨ ਆ, ਉਹਨਾਂ ਸਾਰਿਆਂ ਨੇ ਵੇਖੋ ਸਾਡਾ ਭਰਾ ਹੀਰਾ ਆ, ਉਹਨਾਂ ਨੇ ਵਾਕਈ ਇਹਨਾਂ ਦਾ ਮੁੱਲ ਪਾਇਆ ਸਰਦਾਰ ਹਰਜੀਤ ਸਿੰਘ ਸੰਧੂ ਦਾ। ਤੇ ਆਮ ਆਦਮੀ ਪਾਰਟੀ ਆ ਜਿਹਨੇ ਆਮ ਘਰਾਂ ਚੋਂ ਚੇਅਰਮੈਨ, ਸਰਪੰਚ, ਐਮ ਐਲ ਏ, ਮੰਤਰੀ, ਮੁੱਖ ਮੰਤਰੀ ਦੇ ਰੈਂਕਾਂ ਤੱਕ ਪਹੁੰਚਾਤਾ। ਨਹੀਂ ਤੇ ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਉਹ ਪਾਰਟੀਆਂ ਜਿਹਦੇ ਵਿੱਚ ਜੇ ਇੱਕ ਪਿੰਡ ਦੀ ਗੱਲ ਕਰੀਏ ਤੇ ਅਕਾਲੀ ਦਲ ਨੇ ਇੱਕ ਪਰਿਵਾਰ ਚੁਣਿਆ ਹੁੰਦਾ ਸੀ, ਤੇ ਜੇ ਕਾਂਗਰਸ ਵੇਖ ਲਈਏ ਤੇ ਕਾਂਗਰਸ ਨੇ ਇੱਕ ਪਰਿਵਾਰ ਚੁਣਿਆ ਹੁੰਦਾ ਸੀ। ਪਹਿਲਾਂ ਦਾਦਾ, ਮੁੜ ਕੇ ਮੁੰਡਾ, ਮੁੜ ਕੇ ਪੋਤਰਾ, ਮੁੜ ਕੇ ਪੜੋਤਰਾ, ਉਹ ਪਰਿਵਾਰ ਹੀ ਵਾਰ-ਵਾਰ ਤੁਰੇ ਆਉਂਦੇ ਹੁੰਦੇ ਸੀ। ਇਹ ਤੇ ਆਮ ਆਦਮੀ ਪਾਰਟੀ 'ਚ ਮੈਨੂੰ ਉਮੀਦ ਵੀ ਪਚਾਨਵੇਂ ਸਤਾਨਵੇਂ ਪਰਸੈਂਟ ਨਵੇਂ ਮੁੰਡੇ ਕੁੜੀਆਂ ਜਿਹੜੇ ਆ ਪੋਲੀਟੀਕਲ ਰੈਂਕਾਂ ਦੇ ਉੱਤੇ ਆਏ ਆ, ਤੇ ਸਾਰਿਆਂ ਨੂੰ ਸ਼ੌਂਕ ਹੈ ਕੰਮ ਕਰਨ ਦਾ ਤੇ ਬੜੇ ਸ਼ੌਂਕ ਦੇ ਨਾਲ ਮਿਹਨਤ ਕਰਨਗੇ। ਵੇਖੋ, ਆੜ੍ਹਤੀਆਂ ਨੂੰ ਜੇ ਕੋਈ ਬਾਰਦਾਨੇ ਦੀ ਸਮੱਸਿਆ ਆਊ ਜਾਂ ਕੋਈ ਪਰਚੇਜ ਦੀ ਸਮੱਸਿਆ ਆਊ, ਸਰਦਾਰ ਹਰਜੀਤ ਸਿੰਘ ਸੰਧੂ ਹੋਣੀ ਬਾਰਦਾਨਾ ਜਾਂ ਪਰਚੇਜ ਘੱਟ ਪੈਂਦੀ ਆ, ਸੰਬੰਧਿਤ ਅਫਸਰਾਂ ਨੂੰ ਕਹਿ ਕੇ ਪਰਚੇਜ ਪਾਉਣਗੇ। ਜੇ ਸਾਫ਼ ਸਫਾਈ ਦੀ ਕੋਈ ਮੁਸ਼ਕਲ ਆਊ ਤੇ ਜਿਹੜੇ ਸਾਡੇ ਮਾਰਕੀਟ ਕਮੇਟੀ ਦੇ ਅਧਿਕਾਰੀ ਆ, ਕਿਉਂਕਿ ਫੰਡ ਆਉਂਦੇ ਆ ਵਾਧੂ ਮਾਰਕੀਟ ਕਮੇਟੀ ਦੇ ਵਿੱਚ ਸਾਫ਼ ਸਫਾਈ ਲਈ, ਛਾਂ ਦਾ ਪ੍ਰਬੰਧ ਕਰਨ ਲਈ, ਪੀਣ ਵਾਲੇ ਪਾਣੀ ਲਈ, ਕਿਸਾਨਾਂ ਨੇ ਆਉਣਾ, ਮਜ਼ਦੂਰਾਂ ਨੇ ਆਉਣਾ, ਆੜ੍ਹਤੀਆਂ ਨੇ ਇੱਥੇ ਕੰਮ ਕਰਨਾ, ਇਹ ਸਾਰੇ ਵਰਗਾਂ ਦਾ ਧਿਆਨ ਰੱਖਣਗੇ, ਕਿਉਂਕਿ ਖੁਦ ਵੀ ਕਿਸਾਨੀ ਕਰਦੇ ਆ। ਜਿਹੜਾ ਬੰਦਾ ਖੁਦ ਕਿਸਾਨੀ ਕਰਦਾ ਹੋਵੇ ਉਹਨੂੰ ਪਤਾ ਹੁੰਦਾ ਕਿਸਾਨਾਂ ਦੀਆਂ, ਆੜ੍ਹਤੀਆਂ ਦੀਆਂ, ਮਜ਼ਦੂਰਾਂ ਦੀਆਂ ਕੀ ਮੁਸ਼ਕਲਾਂ ਨੇ। ਮਜ਼ਦੂਰ ਵੀ।
ਚੇਅਰਮੈਨ ਸਾਹਿਬ ਤੁਸੀਂ ਨਿਯੁਕਤ ਕੀਤੇ ਨਵੇਂ, ਔਰ ਕੀ ਕਹਿਣਾ ਚਾਹੋਗੇ ਅੱਜ ਦੀ ਇਸ ਮੁਹਿੰਮ ਦਾ?
ਆ ਸਭ ਤੋਂ ਪਹਿਲਾਂ ਮੈਂ ਸਰਦਾਰ ਹਰਜੀਤ ਸਿੰਘ ਸੰਧੂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ ਕਿ ਉਹਨਾਂ ਨੇ ਅੱਜ ਇਹ ਜਿਹੜਾ ਚੇਅਰਮੈਨੀ ਦਾ ਅਹੁਦਾ ਹੈ ਉਹਨੂੰ ਸੰਭਾਲਿਆ, ਤੇ ਨਾਲ ਹੀ ਇਹਨਾਂ ਤੋਂ ਇਹ ਆਸ ਕਰਦਾ ਕਿ ਕਿਸਾਨਾਂ ਨੂੰ ਕੋਈ ਵੀ ਇਸ ਮੰਡੀ ਦੇ ਵਿੱਚ, ਚਾਹੇ ਉਹ ਬੋਲੀ ਨੂੰ ਲੈ ਕੇ, ਚਾਹੇ ਉਹ ਸਾਫ਼ ਸਫਾਈ ਨੂੰ ਲੈ ਕੇ, ਚਾਹੇ ਉਹ ਹੋਰ ਵੀ ਜੋ ਵੀ ਇਸ ਮਾਰਕੀਟ ਕਮੇਟੀ ਨਾਲ ਕੰਮ ਜੁੜੇ ਨੇ, ਚਾਹੇ ਸੜਕਾਂ ਬਣਾਉਣ ਦਾ ਕੰਮ ਹੋਵੇ, ਕਿਸੇ ਵੀ ਕਿਸਮ ਦੀ ਕੋਈ ਮੁਸ਼ਕਲ ਨਹੀਂ ਆਊਗੀ। ਤੇ ਅਸੀਂ ਮੈਂ ਲਾਲਜੀਤ ਸਿੰਘ ਭੁੱਲਰ ਜੀ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਹਰਜੀਤ ਸਿੰਘ ਸੰਧੂ ਦਾ ਨਾਂ ਜਿਹੜਾ ਵਾ ਉਹ 'ਤੇ ਮੋਹਰ ਲਾਈ ਤੇ ਇੱਕ ਮਿਹਨਤੀ ਬੰਦੇ ਨੂੰ ਅੱਜ ਜਿਹੜੀ ਕੁਰਸੀ ਹੈ ਜਿਹੜੀ ਚੇਅਰਮੈਨੀ ਦਿੱਤੀ। ਤੇ ਜਿਸ ਢੰਗ ਨਾਲ ਇਹਨਾਂ ਨੇ ਦਸ ਸਾਲ ਪਾਰਟੀ ਲਈ, ਗਿਆਰਾਂ ਸਾਲ ਸੇਵਾ ਕੀਤੀ ਹੈ, ਤੇ ਉਸੇ ਹੀ ਢੰਗ ਨਾਲ ਇਹ ਹੁਣ ਦਿਲੋਂ ਇਸ ਕੁਰਸੀ ਤੇ ਬਹਿ ਕੇ ਇਸ ਕੁਰਸੀ ਦਾ ਜਿਹੜਾ ਮਾਣ ਰੱਖਦੇ ਹੋਏ ਲੋਕਾਂ ਦੀ ਸੇਵਾ ਕਰਨਗੇ।
ਐਮਐਲਏ ਸਾਹਿਬ, ਅਹ ਜਿਵੇਂ ਹੁਣ ਸ਼ੈੱਡ ਦੀਆਂ ਪ੍ਰੋਬਲਮ ਹੋਣਾ, ਮੰਡੀਆਂ ਦੇ ਨਵੀਨੀਕਰਨ ਦੇ ਲਈ ਪੱਟੀ ਹਲਕਾ ਤੇ ਖਡੂਰ ਸਾਹਿਬ ਹਲਕਾ ਕਿਵੇਂ ਕੰਮ ਕਰੇਗਾ?
ਆਪਾਂ ਜਿਵੇਂ ਸ਼ੈੱਡ ਜਿਹੜੇ ਆ ਉਹ ਬਣਾਵਾਂਗੇ, ਜਿੱਥੇ ਕੋਈ ਫੜ ਕੱਚੇ ਨੇ ਉਹਨਾਂ ਨੂੰ ਪੱਕੇ ਕਰਾਂਗੇ, ਜਿੱਥੇ ਕੋਈ ਪੀਣ ਵਾਲੇ ਪਾਣੀ ਦਾ ਪ੍ਰਬੰਧ ਨਹੀਂ ਹੈਗਾ ਉੱਥੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰਾਂਗੇ, ਜਿੱਥੇ ਕੋਈ ਕਿਸਾਨਾਂ ਲਈ ਬੈਠਣ ਦਾ ਕੋਈ ਪ੍ਰਬੰਧ ਨਹੀਂ ਹੈਗਾ ਧੁੱਪ ਛਾਂ ਦੇ ਵਿੱਚ, ਉਹ ਸਾਰਾ ਆਪਾਂ ਜਿਹੜਾ ਉਹ ਕਰਨ ਲਈ ਸਰਕਾਰ ਜਿਹੜੀ ਆ ਉਹ ਜ਼ਿੰਮੇਵਾਰ ਹੁੰਦੀ ਆ, ਉਹਦੀ ਡਿਊਟੀ ਹੁੰਦੀ ਆ ਤੇ ਉਹ ਅਸੀਂ ਜ਼ਰੂਰ ਕਰਾਂਗੇ।
ਜੀ।
ਅ, ਲਾਲਪੁਰਾ ਸਾਹਿਬ, ਇੱਕ ਪਿੱਛੇ ਜੇ ਤੁਸੀਂ ਨਾ ਐਸਐਸਪੀ ਸਾਹਿਬ ਨੂੰ ਮਿਲ ਕੇ ਤੇ ਜਿਹੜੇ ਨਸ਼ੇ ਤਸਕਰ ਸੀ ਉਹਨਾਂ ਦੀਆਂ ਫਾਈਲਾਂ ਦਿੱਤੀਆਂ ਸੀ। ਹਰ ਇੱਕ ਸ਼ਹਿਰ ਦੇ ਵਿੱਚ ਪੀਲਾ ਪੰਜਾ ਚੱਲਿਆ, ਅਜੇ ਤੱਕ ਤਰਨ ਤਾਰਨ ਦੇ ਵਿੱਚ ਪੀਲਾ ਪੰਜਾ ਨਹੀਂ ਚੱਲਿਆ। ਉਹਨਾਂ ਫਾਈਲਾਂ ਦਾ ਕੀ ਬਣਿਆ?
ਆ ਦੇਖੋ, ਜਿਹੜੀਆਂ ਅਸੀਂ ਲਿਸਟਾਂ ਦਿੱਤੀਆਂ ਨੇ ਉਹ ਐਸਐਸਪੀ ਸਾਹਿਬ ਨੂੰ ਦਿੱਤੀਆਂ ਸੀ ਕਿ ਤੁਸੀਂ ਡਰੱਗ ਵਾਲੇ ਫੜੋ, ਪਰ ਤੁਸੀਂ ਇਹ ਵੇਖੋ ਕਿ ਪਿਛਲੇ ਇੱਕ ਡੇਢ ਦੋ ਮਹੀਨਿਆਂ ਤੋਂ ਲਗਾਤਾਰ ਆਪਣੇ ਲਾਅ ਐਂਡ ਆਰਡਰ ਦੇ ਵਿੱਚ ਲਗਾਤਾਰ ਸੁਧਾਰ ਆ ਰਿਹਾ ਵਾ ਤੇ ਜਿਹੜੇ ਕੋਈ ਫਰੌਤੀਆਂ ਮੰਗਦੇ ਸੀ ਜਾਂ ਤੁਸੀਂ ਵੇਖੋ ਖੁਦ ਹੀ ਕਿੰਨੇ ਪਰਚੇ ਜਿਹੜੇ ਉਹਨਾਂ ਲੋਕਾਂ ਦੇ ਕੀਤੇ ਗਏ ਆ। ਮੈਨੂੰ ਲੱਗਦਾ ਐਨਕਾਊਂਟਰ ਵੀ ਕਾਫੀ, ਮੈਨੂੰ ਲੱਗਦਾ ਸਭ ਤੋਂ ਵੱਧ ਆਪਣੇ ਜ਼ਿਲ੍ਹੇ ਦੇ ਵਿੱਚ ਜਿੱਥੇ ਬਦਮਾਸ਼ਾਂ ਨੇ ਕੋਈ ਪੁਲਿਸ 'ਤੇ ਹਮਲੇ ਕੀਤੇ ਆ, ਪੁਲਿਸ ਨੇ ਅੱਗੋਂ ਗੋਲੀ ਚਲਾਈ ਆ, ਉਹ ਹੋਏ ਆ। ਤੇ ਸਾਡੇ ਇੱਕ ਹਲਕੇ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਨਸ਼ੇ ਵਾਲਿਆਂ ਨੂੰ ਫੜਨ ਲਈ ਵੀ ਰੇਡਾਂ ਜਿਹੜੀਆਂ ਕੀਤੀਆਂ ਗਈਆਂ। ਬਾਕੀ ਮੈਂ ਪਰਸੋਂ ਹੀ ਐਸਐਸਪੀ ਸਾਹਿਬ ਨਾਲ ਦੁਬਾਰਾ ਸੰਪਰਕ ਕੀਤਾ ਸੀ ਤੇ ਉਹ ਨਾ ਕਿਤੇ ਬਾਹਰ ਗਏ ਨੇ ਪਿਛਲੇ ਦੋ ਤਿੰਨ ਦਿਨ ਤੋਂ, ਤੇ ਆ ਕੇ ਉਹ ਸਾਰੀ ਰਿਪੋਰਟ ਦੇਣਗੇ ਕਿ ਟੋਟਲ ਕਿੰਨੇ ਲੋਕ ਅਸੀਂ ਹਲਕੇ ਤੁਹਾਡੇ ਚੋਂ ਫੜੇ ਆ ਜਿਹੜੇ ਨਾਂ ਤੁਸੀਂ ਨਸ਼ੇ ਵਾਲਿਆਂ ਦੇ ਦਿੱਤੇ ਸੀ, ਤੇ ਫਿਰ ਆਪਾਂ ਇੱਥੇ ਪ੍ਰੈਸ ਕਾਨਫਰੰਸ
ਪੀਲਾ ਪੰਜਾ ਕਦੋਂ ਤੱਕ ਚੱਲ ਜਾਏਗਾ?
ਪੀਲਾ ਪੰਜਾ ਤੇ ਬਹੁਤ ਛੇਤੀ ਚੱਲੂਗਾ ਤੇ ਚੱਲਣਾ ਵੀ ਚਾਹੀਦਾ ਤੇ ਪੂਰੇ ਜ਼ੋਰ ਨਾਲ ਚੱਲਣਾ ਚਾਹੀਦਾ। ਗੱਲ ਇੱਕ ਇੱਕ ਗੱਲ ਸਭ ਤੋਂ ਪਹਿਲਾਂ ਮੈਂ ਆਪਣੇ ਮੁੱਖ ਮੰਤਰੀ ਪੰਜਾਬ ਨੂੰ ਵਧਾਈ ਦਿੰਦਾ ਕਿ ਚਲੋ ਪੀਲੇ ਪੰਜੇ ਦੀ ਗੱਲ ਚੱਲੀ ਤਾਂ ਸਹੀ, ਸ਼ੁਰੂਆਤ ਤੇ ਹੋਈ, ਤੇ ਗਾਂਹ ਇਹ ਚੀਜ਼ਾਂ ਦੀ ਜਿਹੜੀ ਹੋਰ ਆਪਾਂ ਕੋਸ਼ਿਸ਼ ਕਰਾਂਗੇ ਕਿ।
ਸ਼ੁਰੂਆਤ ਹੋਈ।
ਇੱਕ ਤੁਹਾਡੇ ਵੱਲੋਂ ਸਰਪੰਚ ਵੀ।